ਬੜਕ ਵਿਖਾਈ ਸੀ ਲੜਕੀ ਦੀ, ਔਰਤ ਦੀ, ਵੀ ਕਿਤੇ ਸਿੱਖਾਂ ਦੀ ਕੁੜੀ ਆ ਮੈਂ, ਮਾਈ ਭਾਗੋ ਦੀ ਮੇਰੇ 'ਚ ਖੂਨ ਹੈ, ਕਿਤੇ ਕੱਪੜੇ ਛੋਟੇ ਪਾਏ ਵੇਖ ਕੇ ਤੇ ਮੇਰੇ ਨੇੜੇ ਆ ਜਾਏ ਵੀ ਐਵੇਂ ਹੀ ਆ ਕਿਤੇ। ਛੋਟੇ ਕੱਪੜੇ ਪਾਏ ਵੇਖ ਕੇ ਨਾ ਜੀ ਕਿਤੇ। ਗੱਲ ਤੇ ਠੀਕ ਕੀਤੀ ਸੀ। ਸਾਰਿਆਂ ਨੇ ਉਹਦੇ ਘਰ ਅੱਗੇ ਕੀ ਕੀਤਾ ਸੀ ਭਲਾ, ਜਿਹੜਾ ਬਾਹਰ ਹੋ ਰਿਹਾ ਮੁਜ਼ਾਹਰਾ? ਤੇ ਕੀਤਾ ਪਤਾ ਕਿਹਨਾਂ ਨੇ ਸੀ? ਸਿੱਖਾਂ ਨੇ, ਦਾੜ੍ਹੀਆਂ ਵਾਲਿਆਂ ਨੇ, ਚੋਲਿਆਂ ਵਾਲਿਆਂ ਨੇ, ਕਹਿੰਦੇ ਬੇਅਦਬੀ ਕਰਤੀ। ਪਰ ਜਿੱਦਣ ਮਰਿਆ, ਉਹ ਸਾਰੇ ਦਾੜ੍ਹੀਆਂ ਵਾਲੇ ਜਾ ਜਾ ਕੇ ਕਹਿਣ, ਇਹ ਤੇ ਸਾਡਾ ਪੰਜਾਬ ਦਾ ਪੁੱਤ ਸੀ, ਇਹ ਤੇ ਐਦਾਂ ਸੀ, ਇਹ ਤੇ ਐਦਾਂ ਸੀ। ਪਰ ਜਿਉਂਦਾ ਗਦਾਰ ਹੈ, ਮਰਿਆ ਵਫਾਦਾਰ ਹੈ। ਇਹਦਾ ਮਤਲਬ ਇੱਥੇ ਸਾਬਤ ਕਰਨ ਲਈ ਮਰਨਾ ਪੈਂਦਾ ਹੈ। ਆਪਣੇ ਆਪ ਨੂੰ ਸਾਬਤ ਕਰਨ ਲਈ ਮਰਨਾ ਪੈਂਦਾ। ਪਰ ਜਿਉਂਦਿਆਂ ਤੇ ਕਹਿੰਦੇ ਹੁੰਦੇ ਸੀ ਇਹ ਗਲਤ ਹੈ, ਸਾਰੇ ਹੀ ਕਹਿੰਦੇ ਸੀ ਗਲਤ ਹੈ, ਰੋਜ਼ ਮੁਜ਼ਾਹਰੇ ਕਰਦੇ ਸੀ।